ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਇੱਕ ਮੱਝ ਜਿਹੜੀ ਆ ਦਿਖਾਉਣੀ, ਬਿਲਕੁਲ ਤਾਜ਼ੀ ਸੂਈ, ਅੱਜ ਹੀ ਸੂਈ ਆ, ਤੇ ਦੋ ਗਾਵਾਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਗੱਬਣ ਆਪਣੀ ਪਾਸ ਕਰਕੇ ਖੜੋ ਜੀ। ਗੱਬਣ ਤੇ ਚਲੋ ਅੱਜ ਕੋਈ ਵੀ ਨਹੀਂ ਆ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਚੜ੍ਹਦੀ ਕਲਾ, ਮਾਲਕ ਦੀ ਕਿਰਪਾ ਹੈ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰ।
ਨਾਮ ਵੀਰ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ। ਤੇ ਇੱਕ ਹੋਰ ਮਾੜੀ ਜਿਹੀ ਨਾ ਵੀ ਭੁਲੇਖਾ ਜਿਹਾ ਪੈ ਜਾਂਦਾ ਭੈਣ ਭਰਾ ਨੂੰ ਵੀ ਐਤਕੀ ਵੀਡੀਓ ਤੇ ਪਿਆ, ਪਹਿਲਾਂ ਨਹੀਂ ਪੈਂਦਾ।
ਹਾਂਜੀ
ਆਪਣਾ ਪਿੰਡ ਹੈਗਾ ਵਾ ਤਰਨਤਾਰਨ ਰੋਡ ਤੇ ਚਾਟੀਵਿੰਡ, ਤੇ ਸ਼ਹਿਰ ਅੰਮ੍ਰਿਤਸਰ ਆ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਆ।
ਹਾਂਜੀ ਹਾਂਜੀ
ਪੁਰਾਣੇ ਤਰਨਤਾਰਨ ਰੋਡ ਪੈਂਦਾ ਆਪਾਂ ਨੂੰ, ਗੁਰਦੁਆਰਾ ਟਾਹਲਾ ਸਾਹਿਬ ਵਾਲਾ।
ਹਾਂਜੀ।
ਕਈ ਬੰਦਿਆਂ ਵੀਰਾਂ ਨੂੰ ਭੈਣਾਂ ਨੂੰ ਭੁਲੇਖਾ ਪੈ ਜਾਂਦਾ, ਇੱਕ ਹੋਰ ਚਾਟੀਵਿੰਡ ਆ ਉਧਰ ਗੁਰਦਾਸਪੁਰ ਚ।
ਅੱਛਾ ਅੱਛਾ, ਠੀਕ।
ਹਾਂਜੀ, ਤੇ ਆਪਾਂ ਨੂੰ ਇਹ ਪੈ ਜਾਂਦਾ।
ਇਹ ਚਾਟੀਵਿੰਡਾ ਤੇ ਬੜਾ ਮਸ਼ਹੂਰ ਆ ਜਿਹੜਾ, ਇਹ ਤੇ ਇਹ ਤੇ ਸ਼ਹਿਰ ਦੇ ਬਿਲਕੁਲ ਨਾਲ ਹੀ ਆ।
ਹਾਂਜੀ ਹਾਂਜੀ, ਚਾਟੀਵਿੰਡ ਨਾਲ ਪਿੰਡ ਗਰਵਾਲੀ ਲੱਗਦਾ ਜੀ। ਹਾਂਜੀ ਹਾਂਜੀ, ਅੰਮ੍ਰਿਤਸਰ ਆਪਾਂ ਨੂੰ ਤਿੰਨ ਕਿਲੋਮੀਟਰ ਪੈਂਦਾ ਰਪੀ ਜੀ ਅੰਮ੍ਰਿਤਸਰ।
ਚਾਟੀਵਿੰਡ, ਗਰਵਾਲੀ, ਸੁਲਤਾਨ ਵਿੰਡੇ ਸਰ। ਠੀਕ ਹੈ ਜੀ।
ਹਾਂਜੀ
ਤੇ ਚਲੋ, ਤੇ ਅੱਜ ਮੰਡੀ ਤੇ ਕੱਲ੍ਹ ਆ, ਤੇ ਮੰਡੀ ਵਾਂਗੂ ਜਾਨਵਰ ਅੱਜ ਹੀ ਪੰਤੇ ਜੀ।
ਹਰਪੀ ਜੀ, ਮੰਡੀ ਵੀ ਚਲੋ ਲਾਵਾਂਗੇ, ਮਹਾਰਾਜ ਸੁੱਖ ਰੱਖੇ, ਦੀਵਾਲੀ ਵੀ ਸਵੇਰੇ ਮਾਲ ਖੜਾਂਗੇ।
ਠੀਕ ਹੈ, ਸਵੇਰੇ ਮੰਡੀ ਲੱਗਣੀ ਵੱਲਾ ਫਿਰ।
ਤੇ ਹਾਂਜੀ, ਬਾਰਾਂ ਤਰੀਕ ਆ ਸਵੇਰੇ ਜਾਵਾਂਗੇ ਵੀਰ ਜੀ।
ਠੀਕ ਹੈ।
ਆਪਣੇ ਕੋਲੇ ਇੱਕ ਤੋਕੜ ਹੈ ਹਰਪੀ ਜੀ ਤੇ ਦੋ ਸੱਜਰਾਂ ਵਾ।
ਹਾਂਜੀ, ਠੀਕ ਹੈ।
ਇੱਕ ਗਾਂ ਪਰਸੋਂ ਦੀ ਸੂਈ ਆ, ਲੀਟਰ ਮਰਵਾ ਕੇ ਅਠਾਰਾਂ ਕਿਲੋ ਬੋਲਾ ਚਵਾ ਦਾਂਗੇ।
ਅੱਛਾ, ਪਹਿਲਾਂ ਮੱਝ ਹੀ ਵਿਖਾ ਦਈਏ ਫਿਰ।
ਮੈਂ ਅੱਜ ਸਵੇਰੇ ਸੂਈ ਆ ਹਰਪੀ ਜੀ। ਤੇ ਵੇਖ ਲਓ ਵੀਰ ਜੀ, ਜਿੱਦਾਂ ਦਾ ਦੱਸੋ ਵਿਖਾ ਦਿੰਦਾ ਹਰਪੀ ਜੀ।
ਚਲੋ ਪਹਿਲਾਂ ਮੱਝ ਹੀ ਵਿਖਾ ਦਈਏ। ਤੇ ਅੱਜ ਹੀ ਮੱਝ ਸੂਈ ਆ।
ਇਹ ਆ ਸਵੇਰੇ ਤਿੰਨ ਵਜੇ ਦੀ ਮੈਂ ਸੂਈ ਹਰਪੀ ਜੀ।
ਠੀਕ ਹੈ ਜੀ।
ਹਾਂਜੀ, ਜੇਰ ਜੂਰ ਪ੍ਰੋਪਰ ਮੈਂ ਨੇ ਪਾਤੀ ਸਾਫ, ਕਟਾ ਆ ਗਿਆ ਜੀ।
ਕੀ ਆ ਗਿਆ ਮਗਰ? ਮਗਰ ਇਹਦੇ ਕੱਟਾ ਆ ਗਿਆ ਜੀ।
ਹਾਂਜੀ, ਤੇ ਹਰਪੀ ਜੀ ਬਹੁਤ ਵਧੀਆ ਵਾ, ਚੋਣ ਚਾਣ ਲੱਗੀ ਝੋਟੀ ਤੁਹਾਨੂੰ ਕੋਲ
ਆ ਦੇ ਸਕਦੇ ਤਾਜ਼ਾ ਹੀ ਬੱਚਾ ਜਿਹੜਾ ਹੱਲੇ, ਇਹ ਵੀ ਤਾਜ਼ੀ ਸੂਈ, ਥੋੜੀ ਲੱਪੇ ਜਿਹਾ।
ਲੱਪੇ ਜਾਈ ਰੁਪਈਏ ਤੇ ਪੈਣ ਤੂੜੀ ਦੇ ਕੀ ਕਰਨ।
ਹਾਂਜੀ ਹਾਂਜੀ,
ਹਾਂਜੀ, ਪਰ ਹੈ ਗਰੰਟੀ ਜਿਹੜੀ ਮੈਂ ਦੁੱਧ ਦੀ ਦੇਤੀ, ਜਾਂ ਮੇਰੀ ਮੈਂ ਦੁੱਧ ਘੱਟ ਦਵੇ ਮੈਂ ਦੇਣਦਾਰ ਹੋਊਗਾ।
ਇੱਧਰ ਨੂੰ ਤੋਰ ਦੇ ਵਿੱਚ।
ਲੱਪੇ ਲੁੱਪੇ ਜਾਈ ਰੁਪਈਏ, ਮੈਂ ਬਹੁਤ ਚੰਗੀ ਆ, ਸਾਰੀ ਸਫਾਈ ਆ, ਮੈਂ ਨੂੰ ਕਿਤੇ ਚੋਣ ਲੱਗੀ ਭੋਲੀ ਰੂ ਵਰਗੀ।
ਹਾਂਜੀ। ਤੇ ਉਸ ਤਰ੍ਹਾਂ ਵੀਰ ਜੀ ਦੁੱਧ ਕਿੰਨਾ ਕੁ ਕੱਢੀ ਜਾਊਗੀ ਇਹ?
ਦੁੱਧ ਹਰਪ੍ਰੀਤ ਜੀ ਆਪਾਂ ਤਾਂ ਸਵੇਰੇ ਚੋਈ ਆ ਤਿੰਨ ਕੁ ਕਿਲੋ।
ਹਾਂਜੀ
ਘਰ ਵਾਲੇ ਆਂਦੇ ਵੀ ਚਲੋ ਮੈਂ ਚੰਗੀ ਆ ਘਰਾਣੇ ਦੀ ਆ, ਉਹ ਆਂਦੇ ਵੀ ਅਸੀਂ ਚੌਦਾਂ ਕਿਲੋ ਦੁੱਧ ਚੋਂਦੇ ਰਹੇ ਇਹਦੇ ਕੋਲ।
ਹਾਂਜੀ। ਅੱਛਾ, ਇਹ ਆ ਵੀ ਉਸ ਤਰ੍ਹਾਂ ਚਲੋ ਮੱਝ ਭਾਰੇ ਪੱਲੇ ਦੀ ਆ,
ਤੇ ਐਡਾ ਤਗੜਾ ਢਾਂਚਾ ਵਾ, ਦੁੱਧ ਇਹਨੂੰ ਆਂਦਾ ਕੀ ਆ। ਹਾਂਜੀ
ਹੱਲੇ ਤੇ ਚਲੋ ਪਾਸ ਹੀ ਹੋਣੀ ਆ।
ਹਾਂਜੀ,
ਬਾਕੀ ਦੁੱਧ ਚੰਗਾ ਕੱਢੀ ਜਾਊਗੀ ਜਿਹੜੇ ਹਿਸਾਬ ਨਾਲ ਚਲੋ ਸਟਰਕਚਰ ਆ।
ਬਾਕੀ ਹਵਾਨਾ ਗਾਂ ਨਾ ਵੀ ਚੰਗਾ ਬਣਾ ਲਿਆ ਵਾ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਦੇਖ ਸਕਦੇ ਜੇ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ। ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ?
ਆਪਾਂ ਹਰਪ੍ਰੀਤ ਜੀ ਕੋਈ ਸਵਾ ਨਹੀਂ ਕਰਨਾ, ਕੋਈ ਇੱਕ ਵੀਹ ਨਹੀਂ ਕਰਨਾ, ਕੋਈ ਇੱਕ ਦਸ ਨਹੀਂ ਕਰਨਾ, ਇੱਕ ਪੰਜ ਦੀ ਮੈਂ ਦੇ ਦਈਏ।
ਅੱਛਾ, ਕਰ ਦਈਏ ਮਾਨਤਾ ਨਾ ਹੋਰ।
ਮੈਂ ਵੇਖੋ ਹਰਪ੍ਰੀਤ ਜੀ, ਓਨਾ ਹੀ ਚੱਡਾ ਗਾਂਹ ਨੂੰ, ਓਨਾ ਹੀ ਪਿਛਾਂਹ ਨੂੰ।
ਨਹੀਂ ਚਲੋ ਮੱਝ ਦੇ ਸਫਾਈ 'ਚ। ਹਾਂਜੀ,
ਅਜੇ ਤੇ ਇੱਥੋਂ ਹਰਪ੍ਰੀਤ ਜੀ ਮਾੜਾ ਜਿਹਾ ਵਿਖਾ, ਇੱਥੋਂ ਖਲੋ ਕੇ ਓਨੀ ਮੈਂ ਪਿਛਾਂਹ ਨਿਕਲੀ, ਓਨੀ ਮੈਂ ਗਾਂਹ ਨੂੰ।
ਹਾਂ ਦੇਖ ਸਕਦੇ। ਹਾਂਜੀ, ਕਿੰਨੇ ਦੀ ਜੱਸ ਨਾਲ ਕਰਨੀ ਆ?
ਮੈਂ ਤਾਂ ਜਸ ਨੋ ਵਾਲਾ ਕੀਤਾ, ਅੱਗੋਂ ਤੈਨੂੰ ਚੰਗੀ ਲੱਗਦੀ ਵੇਖ ਲਾ ਤੂੰ ਭਰਾ, ਉਹ ਚੋਂ ਯਾਰ ਛੱਡਦਾ ਨੜਿਨਵੇਂ ਦੀ ਮੈਂ ਦੇਣਾ।
ਪੂਰੇ ਲੱਖ ਦੀ ਦੇ ਦਈਏ। ਠੀਕ ਹੈ ਜੀ।
ਪਰ ਮੈਂ ਜਿਹੜਾ ਖੜੂਗਾ ਯਾਦ ਹੀ ਕਰੂਗਾ। ਹੁਣ ਵੀ ਜੋ ਡੇਢ ਡੇਢ ਲੱਖ ਰੁਪਈਆ ਵੀ ਮੈਂ ਤੇ ਲਾਉਣਾ, ਮੈਂ ਘਰਾਣੇ ਵਾਲੀ ਹਰਪ੍ਰੀਤ ਵੇਖ ਕੀ ਹਿਸਾਬ ਕਿਤਾਬ ਮੈਂ ਇਹਦਾ ਬਣਿਆ।
ਹਾਂਜੀ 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 ਹਾਂਜੀ। ਤੇ ਚਲੋ ਬਾਕੀ ਮਾਨਤਾਨ ਮੌਕੇ ਤੇ ਹੋਣਾ ਹੀ ਆ।
ਕਰ ਦਾਂਗੇ ਭੈਣ ਭਰਾ ਦਾ ਕੋਈ ਫੋਨ ਲਾਵੇ।
ਤੇ ਇੱਕ ਆ ਗਾਂ ਵਾ, ਤਾਜੀ ਸੂਈ ਆ ਵੀ।
ਹਾਂਜੀ ਹਰਪ੍ਰੀਤ ਜੀ, ਨਾੜੂ ਨਾਲ ਆ, ਤੀਜਾ ਦਿਨ ਆ।
ਹਾਂ ਦੇਖ ਸਕਦੇ ਤਾਜ਼ਾ ਨਾੜੂ ਜਿਹੜਾ ਨਾਲ ਆ, ਤੇ ਥਾਣ ਜਿਹੜਾ ਆ ਦੇਖ ਸਕਦੇ ਬੜਾ ਕਮਾਲ ਦਾ ਵਾ।
ਹਾਂਜੀ, ਤੇ ਚਵਾਈ ਲੱਗੀ ਹਰਪ੍ਰੀਤ, ਕੋਈ ਉਹੋ ਜਿਹੀ ਗੱਲ ਥੋੜਾ ਹਰਪ੍ਰੀਤ, ਜਿੱਦਾਂ ਮਰਜ਼ੀ ਹੱਥ ਪਾਈ ਫਿਰ ਉਹੋ ਜਿਹੀ ਗੱਲ ਥੋੜਾ। ਸੋਨਾ ਖਰੀਦਣਾ ਜਿੰਨੇ ਵੀ ਖਰੀਦਣਾ, ਕਿਦਾ ਕਿੱਦਾਂ ਰੁਪਈਏ ਇਕੱਠੇ ਕਰਨੇ ਆ।
ਠੀਕ ਆ।
ਹਾਂਜੀ
ਤੇ ਇਹ ਕਿੰਨੇ ਕੁ ਦੁੱਧ ਵਾਲੀ ਹੈ?
ਹਰਪ੍ਰੀਤ, ਘਰ ਵਾਲਿਆਂ ਨੇ ਆਖਿਆ ਵੀ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਭਰਿਆ ਤੇ ਇਹਨਾਂ ਤੇ ਬੌਲਾ ਹੁਣ ਖਾਲੀ ਕਰਕੇ।
ਅੱਛਾ, ਠੀਕ ਆ। ਤੇ ਕਿੰਨਾ ਦੁੱਧ ਕਰੀ ਜਾ?
ਹਾਂਜੀ, ਤੇ ਆਸ ਆ ਵੀ ਵੀਹ ਤੋਂ ਪਲੱਸ ਚੱਲਣੀ ਏ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਕਿਉਂ ਗਾੜੀ ਰੁੱਤ ਚੰਗੀ ਆ ਜਾਣੀ, ਹਰਿਆ ਆ ਜਾਣਾ। ਹੁਣ ਤੇ ਤੂੜੀ ਪੈਂਦਾ ਹੀ ਆ, ਤੂੜੀ ਵੇਖ ਲਾ ਵਿਖਾ ਦੇ ਖੁਰਲੀ ਜੇ ਤੂੜੀ ਤੇ ਇਹਨਾਂ ਚਵਾ ਦਾਂਗੇ,
ਹਾਂਜੀ ਹਾਂਜੀ। ਤੂੜੀ ਵੀ ਜਿਹੜੀ ਹੁਣ ਨਾ ਤੂੜੀ ਵੀ ਪੂਰੀ ਸਾਫ਼ ਨਹੀਂ ਪੈਂਦੀ ਹੱਲੇ।
ਸਾਫ ਨਹੀਂ ਪੈਣ ਦਈ। ਯਾਰ ਚੰਗੀ ਆ, ਇਹਦੀ ਉਮਰ ਮਹਾਰਾਜ ਲੰਮੀ ਰੱਖੇ, ਕੋਈ ਭੈਣ ਭਰਾ ਨੇ ਰੁਪਈਏ ਲਾਉਣੇ ਆ।
ਹਾਂਜੀ।
ਬਸ ਬਸ ਬਸ।
ਬਾਕੀ ਇਹ ਆ ਵੀ ਥੱਲਿਓਂ ਚੰਗੀ ਤਿਆਰ ਹੋਈ ਆ, ਬਿਲਕੁਲ ਇੱਕੋ ਜਿਹੇ ਹਵਾਨੇ ਦੀ ਹੈ ਜੀ।
ਹਾਂਜੀ ਹਾਂਜੀ ਹਰਪ੍ਰੀਤ ਜੀ,
ਲੈ ਜਾ।
ਬੱਚੇ ਦਾ ਬੜਾ ਕਰਦੀ ਹੈ।
ਹੈਗੀ ਵੀ ਜਰਸੀ ਕ੍ਰੋਸ ਚ ਆ, ਫੈਟ ਵੀ ਇਹਦੀ ਚੰਗੀ ਆਈ ਜਾਣੀ ਹੈ। ਬਾਕੀ ਥੱਲਿਓਂ ਚੰਗੀ ਕਮਾਲ ਦੀ ਬਣੀ ਆ।
ਧਾਰਾਂ ਜਿਹੀਆਂ ਮਾਰ ਕੇ ਵਿਖਾ ਦਈਏ ਵੀਰ ਜੀ।
ਦਿਖਾ ਦਿਓ।
ਵੀ ਹਰਪ੍ਰੀਤ ਥਣ ਵੇਖ ਲੱਗਾ,
ਨਾਲੇ ਸਾਡੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੁਛ ਨਹੀਂ।
ਮੋਟਰ ਹੀ ਆ ਜੀ ਦੋ ਦੀ, ਮਿੱਟੀ ਪੁੱਟ ਚਵਾਈ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਵੀ ਨਾ ਹਰਪ੍ਰੀਤ ਜੀ ਕਿਸੇ ਨਾਲ ਗੱਲ ਚੱਲਣ ਦਈ ਆ ਤੇ ਇਹਦਾ ਆਪਾਂ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਹੋ ਜਾਊਗਾ।
ਹਾਂਜੀ, ਇਹਦਾ ਫੋਨ, ਹਾਂਜੀ ਕੋਈ ਗੱਲ ਨਹੀਂ, ਨਾਰਮਲ ਹੀ ਹੈ ਜੀ।
ਫੋਨ ਕਰਕੇ ਕੋਈ ਪੁੱਛ ਲਿਆ ਨਾ ਕਰੀ। ਤੇ ਰੇਟ ਇਹਦਾ ਉਤਰਾ ਨੋਰਮਲ ਹੀ ਆ ਹਨਾ, ਹੈਗਾ ਰੇਟ ਨੋਰਮਲ ਹੀ ਆ। ਬਾਕੀ ਚਲੋ ਇਹ ਆ ਵੀ ਹੈਗੀ ਸਫਾਈ ਚ।
ਚੰਗੀ ਚੀਜ਼ ਹੈ ਹਰਪ੍ਰੀਤ ਜੀ, ਚੰਗੀ ਚੀਜ਼ ਦਾ ਮੁੱਲ ਵੀ ਚੰਗਾ ਹੀ ਹੋਣਾ ਵਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਇਹ ਇੱਕ ਵਾਰ ਪੀਜੀ ਦੁੱਧ ਜਿਹੜਾ ਲੀਟਰ ਮਾਰ ਲੈਣਾ, ਜਾਂ ਅਸੀਂ ਦਸ ਕਿਹਾ ਤੇ ਕਿਸੇ ਨੇ ਆਖਣਾ ਵੀ ਅੱਠ ਹੋਊਗਾ।
ਤੇ ਹਾਂਜੀ ਹਾਂਜੀ।
ਇਹਦੇ ਕੋਲ ਪੱਕਾ ਅੱਠ ਕਿਲੋ ਦੁੱਧ ਜਿਹੜਾ ਇੱਥੇ ਚਵਾ ਦੇਣਾ।
ਅੱਛਾ, ਜਿਹੜਾ ਪੱਕਾ ਦੁੱਧ ਹੈਗਾ ਵਾ।
ਹਾਂ ਦੁੱਧ, ਹਾਂਜੀ, ਸਾਫ ਸੂਫ ਚੰਗੀ ਆ।
ਤੋਰ ਦੋ ਫਿਰ ਇੱਕ ਵਾਰੀ ਇਹਨਾਂ ਨੂੰ।
ਚਲੋ ਕੋਈ ਭੈਣ ਭਰਾ ਦਾ ਚਾਹ ਪਾਣੀ ਦਾ ਸਰ ਜਾਊਗੀ, ਗਾਸ਼ ਟਾਲੇ ਚੱਲ ਪੈਣੇ, ਦੋ ਦਸ ਕਿਲੋ ਵਧੀਆ ਦੇਈ ਜਾਣਾ।
ਉਤਰਾ ਇਹ ਆ ਵੀ ਕੱਦ ਕਾਠ ਪੱਖੋਂ ਜਵਾਨ ਆ, ਸਟਾਲਿਆਂ ਸਟੋਲਿਆਂ ਚ ਦੁੱਧ ਚੰਗਾ ਦੇਣ ਵਾਲੀ ਆ।
ਸਾਫ ਹੈ ਵੀ ਸਾਰੀ ਸਾਫ,
ਅੱਜ ਲੈ ਆਓ।
ਬੋਦੀ ਬਾਦੀ ਵਾਲੀ।
ਤੇ ਆ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ
ਮੁੱਲ ਤੇਰਾ ਜਿੰਨੇ ਦੀ ਦੇ ਦੇਗਾ ਲੈ ਜਾਓ, ਤੇਰਾ ਹੀ ਆ ਮੁੱਲ ਅੱਜ।
ਕਰ ਦੋ ਆਪ ਹੀ, ਆਪ ਹੀ ਤੁਸੀਂ ਛੱਡਣੀ ਜਿੰਨੇ ਦੀ ਛੱਡਦੇ ਜੇ।
ਵੀਹ ਚੋਂ ਸੌ ਰੁਪਈਆ ਛੋੜ ਹੀ ਕਰਾਂਗੇ।
ਅੱਛਾ, ਵੀਹ ਚੋਂ ਛੋਟ ਕਰ ਦੇਣੀ, ਠੀਕ ਹੈ।
ਹਾਂਜੀ, ਕੋਈ ਬਾਈ ਤੇਈ ਨਹੀਂ। ਹਾਂਜੀ
ਤੇ ਚਲੋ ਬਾਕੀ ਇਹ ਆ ਵੀ ਆਪਣੀ ਕੋਈ ਤਸੱਲੀ ਕਰਕੇ ਨਾ ਵਿੱਚ ਆ ਕੇ ਲਵੇ।
ਹਾਂਜੀ, ਚੋਗੇ ਖੜੇ ਵੀ ਜੀ ਸੂਈਆਂ ਸਾਈਆਂ।
ਠੀਕ ਹੈ ਜੀ।
ਹਾਂਜੀ।
ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।